ਗਾਇਸ ਯਾਰ, ਅੱਜ ਤੁਹਾਡਾ ਬਾਈ ਜਾ ਰਿਹਾ ਸਾਹਮਣੇ ਵਾਲੇ ਗੋਲ ਬੋਲ ਟਾਵਰ ਦੇ ਉੱਪਰ, ਕਿਉਂਕਿ ਉੱਪਰ ਦੋ ਬੰਦੇ ਐ ਜਿਹੜੇ ਆਪਸ ਵਿੱਚ ਚੁੰਮਾ ਚਾਟੀ ਕਰਦੇ ਪਏ ਆ। ਦੇਖੋ, ਲੈ ਇਹ ਚੁੰਮਾ ਚਾਟੀ ਨਹੀਂ ਗਾਇਸ, ਇੱਕ ਦੂਜੇ ਦੀ ਚਾਟੀ ਕੁੱਟੀ ਜਾਂਦੇ ਐ।
ਆਹਾ, ਇਹਦਾ ਬੋਰੀਆ ਬਿਸਤਰਾ ਗੋਲ ਕਰਕੇ ਨਜ਼ਾਰਾ ਆ ਗਿਆ। ਹੁਣ ਇਹਦਾ ਮੈਂ ਡੱਬਾ ਲੋੜਦਾ।
ਤੇ ਪੁੱਤ, ਤੇਰਾ ਡੱਬਾ ਮੈਂ ਲੁੱਟਦਾ, ਸਾਲਿਆ ਪਿਓ ਦਿਆ।
ਓਏ ਤੂੰ ਨੀ ਸਾਲਾ ਪਿਓ ਦਾ, ਤੂੰ ਗਾਲ ਕਿਵੇਂ ਕੱਢਦਾ? ਇੱਕ ਤਾਂ ਤੂੰ ਮੇਰੀ ਢੂਈ ਕੁੱਟਦੀ, ਉੱਤੋਂ ਤੂੰ ਗਾਲਾਂ ਕੱਢਦਾ। ਕੋਈ ਨਾ, ਮੈਂ ਹੁਣ ਇੱਥੇ ਹੀ ਆਉਣਾ ਤੇਰੀ ਵੀ ਢੂਈ ਕੁੱਟਣ।
ਚੱਲ ਸਾਲਿਆ, ਘਰੇ ਜ਼ਬਾਨ ਲੜਾਉਣਾ ਆਪਦੇ ਫੁੱਫੜ ਨਾਲ। ਤੇ ਲਓ ਗਾਇਸ, ਇਹਦੀ ਢੂਈ ਕੁੱਟ ਕੇ ਆਪਾਂ ਦੂਰੀ ਕਰ ਦਿੱਤੀ। ਇਹ ਸਾਲਾ ਧਮਕੀ ਦੇ ਕੇ ਗਿਆ ਕਿ ਮੈਂ ਇੱਥੇ ਹੀ ਆਉਣਾ। ਆ ਜਾਵੇ ਯਾਰ, ਆਪਾਂ ਡਰਦੇ ਆ। ਉਹ ਪੈਂਦੀ ਸਰੀ ਆ ਨਾ ਮਰਿਆ ਤੇਰੀ ਸੈਨ ਨੂੰ ਖੜ ਜਾਣ ਨਹੀਂ ਦਿਆ।
ਆਏ ਓਏ, ਦੂਜੀ ਵਾਰ ਫੇਰ ਮਾਰਤਾ ਈ ਉਹ ਕੁੱਤਿਆ। ਕੋਈ ਗੱਲ ਨਹੀਂ, ਮੈਂ ਤੀਜੀ ਵਾਰ ਫੇਰ ਆਵਾਂਗਾ ਤੇ ਆਵਾਂਗਾ ਤੇਰਾ ਬਣ ਕੇ ਕਾਲ।
ਅੱਛਾ, ਖੜ ਜਾ ਫਿਰ, ਤੈਨੂੰ ਮੈਂ ਤੋਰਦਾ ਕਰਕੇ ਤੇਰੀ ਲਾਲ। ਗਾਇਸ ਯਾਰ, ਸਾਹਮਣੇ ਵਾਲੀ ਸਾਈਡ ਤੇ ਪਤਾ ਨਹੀਂ ਕਿਹੜਾ ਕੋਠੇ ਦੇ ਉੱਤੇ ਖੜਾ ਆ। ਦੇਖੋ, ਚੱਲ ਬੇਟਾ ਲੋ ਵੀ, ਲਓ ਵੀ ਗਾਇਸ, ਇਹਨੂੰ ਆਪਾਂ ਕੋਡਾ ਕਰ ਦਿੱਤਾ। ਇਹ ਸਾਲਾ ਕੋਠੇ ਤੇ ਐਦਾਂ ਖੜਿਆ ਸੀ ਜਿੱਦਾਂ ਸਾਲੇ ਨੇ ਲੈਂਟਰ ਪਾਉਣਾ ਹੋਵੇ। ਚਲੋ ਕੋਈ ਨਾ, ਇਹਦਾ ਲੈਂਟਰ ਤਾਂ ਮੈਂ ਪਾਉਣਾ ਵਾ ਹੁਣੇ ਅੰਨੀ ਦੇ ਜਵਾਕ ਦਾ। ਪਰ ਇਹਦੇ ਕੋਲ ਵੀ ਕੋਈ ਲੱਗਦਾ, ਚਲੋ ਦੇਖਦੇ ਆ ਕਿਹੜਾ ਹੈ। ਉਹ ਤੇਰੀ ਨੂੰ, ਆ ਜਿਹੜਾ ਭੈਣ ਦਾ ਵੀਰ ਇੱਕ ਹੈ ਜਿਹੜਾ ਚੌਂਕੜਾ ਜਿਹਾ ਮਾਰ ਕੇ ਬੈਠਾ। ਖੜ ਜਾ ਭੈਣ ਦਿਆ ਵੀਰਾ।
ਓਏ ਤੂੰ ਵੀ ਖੜ ਜਾ ਭੈਣ ਦਿਆ ਵੀਰਾ, ਹੁਣੇ ਤੈਨੂੰ ਦਿਆਂਗਾ ਮੈਂ ਖੀਰਾ। ਓਏ ਆ ਜਾ ਚਾਚਾ, ਕਿੱਥੇ ਆ ਚਾਚਾ? ਛੇਤੀ ਆਈ ਦੀਆਂ ਲੱਤਾਂ ਫੜੀ ਲੱਤਾਂ।
ਉਹ ਤੇਰੀ ਨੂੰ, ਚਾਚੇ ਨੂੰ ਸੱਦ ਲੈ। ਚੱਲ ਭੈਣ ਦਿਆ ਵੀਰਾ, ਚਾਚੇ ਨੂੰ ਸੱਦ, ਤੇਰੇ ਚਾਚੇ ਦੀਆਂ ਤਾਂ ਮੈਂ ਲੱਤਾਂ ਤੋੜਨਾ। ਚੱਲ ਤੂੰ ਵੀ।
ਹਾਏ ਮਰ ਗਿਆ ਭਤੀਜ ਓਏ, ਕਿੱਥੇ ਆਏ ਤੂੰ? ਮੈਨੂੰ ਸੱਦਣ ਡਿਆ ਸੀ ਤੇ ਲੱਤਾਂ ਫੜੀ, ਤੂੰ ਲੱਗਦਾ ਖੁਦ ਹੀ ਲੱਤਾਂ ਤਾਂ ਕਰੀ ਫਿਰਨਾ। ਇਹਨੇ ਤਾਂ ਲੱਗਦਾ ਮੇਰੀਆਂ ਵੀ ਲੱਤਾਂ ਫੜ ਲਈਆਂ ਈ। ਹੁਣ ਕੀ ਕਰੀਏ?
ਹੁਣ ਕੀ ਕਰਨਾ ਹੈ? ਹੁਣ ਲੋਭੀ ਜਾਓ ਅੰਨੀ ਦੇ ਜਵਾਕੋ ਤੁਸੀਂ। ਚਾਚੇ ਭਤੀਜੇ ਨੇ ਦੋਵਾਂ ਨੇ ਬੜਾ ਮੈਨੂੰ ਹੈ ਡਰਾਵਾ ਦਿੱਤਾ ਸੀ। ਭੈਣ ਚੋ ਲੱਗਦਾ ਇੱਕ ਹੋਰ ਆ ਗਿਆ। ਦੇਖੋ, ਚੱਲ ਭੈਣ ਦਿਆ ਵੀਰਾ, ਇਹ ਤਾਂ ਲੱਗਦਾ ਪਿੱਛੇ ਹੀ ਮੁੜ ਗਿਆ। ਇਹਨੂੰ ਪਤਾ ਲੱਗ ਗਿਆ ਕਿ ਚਾਚਾ ਭਤੀਜਾ ਤਾਂ ਰਗੜਿਆ ਗਿਆ, ਕਿਤੇ ਮੈਂ ਨਾ ਰਗੜਿਆ ਜਾਵਾਂ। ਤੇ ਇੱਥੇ ਕਿਤੇ ਹੈ ਉਹ ਭੈਣ ਦੀ ਸਰੀ, ਇੱਥੇ ਨਹੀਂ ਗਾਇਜ਼, ਮੈਨੂੰ ਤਾਂ ਸਾਲਾ ਲੱਗਦਾ ਕਿ ਬੈਕ ਸਾਈਡ ਤੇ ਆ ਗਿਆ ਵਾ ਕੋਈ। ਉਹ ਤੇਰੀ ਸੈਨ ਨੂੰ, ਇਹ ਹੁਣ ਕਿਹੜਾ ਆ ਗਿਆ ਭੈਣ ਦਾ ਵੀਰ? ਇਹ ਲੱਗਦਾ ਚਾਚੇ ਭਤੀਜੇ ਦਾ ਹੀ ਕੋਈ ਰਿਸ਼ਤੇਦਾਰ ਹੀ ਲੱਗਦਾ ਮੈਨੂੰ।
ਓਏ ਨਾ ਓਏ ਨਾ, ਮੈਂ ਕੋਈ ਚਾਚੇ ਭਤੀਜੇ ਦਾ ਰਿਸ਼ਤੇਦਾਰ ਨਹੀਂ ਹੈਗਾ। ਮੈਂ ਤਾਂ ਤੇਰੇ ਵਾਂਗੂ ਢੂਆ ਕੁੱਟਣ ਆਇਆ ਸੀ। ਜਿਹੜਾ ਡਿੱਕੇ ਆਇਆ ਉਹਦਾ ਢੂਆ ਕੁੱਟਤਾ, ਪਰ ਚਾਚਾ ਭਤੀਜਾ ਤੂੰ ਕੁੱਟਤਾ ਹੈ ਤੇ ਤੇਰਾ ਢੂਆ ਮੈਂ ਕੁੱਟਤਾ ਹੈ। ਚੱਲ ਵੀ ਚੱਕ ਢੋਈ ਉੱਪਰ।
ਗਾਇਸ ਯਾਰ, ਆਪਾਂ ਫਿਰ ਦੁਬਾਰਾ ਰੀਕਲ ਹੋ ਕੇ ਆ ਗਏ ਆ।
ਓਏ ਅੱਛਾ, ਅਸੀਂ ਵੀ ਆ ਗਏ ਆ। ਜਿਵੇਂ ਆਇਆ ਨਾ ਉਵੇਂ ਮੁੜ ਜਾ, ਚੰਗਾ ਰਹਿਣਾ ਈ, ਨਹੀਂ ਤਾਂ ਤੈਨੂੰ ਐਦਾਂ ਡਾਵਾਂਗੇ ਨਾ ਜਿੱਦਾਂ ਭੂੰਡਾਂ ਦੀ ਖੱਖਰ ਡਾਈ ਦੀ ਐ।
ਐਦਾਂ ਕਿੱਦਾਂ ਮੁੜ ਜਾਵਾਂ ਮੈਂ?
ਅੱਛਾ, ਮਤਲਬ ਐਦਾਂ ਨਹੀਂ ਤੂੰ ਮੁੜਨਾ, ਛਿੱਤਰਾਂ ਨਾਲ ਹੀ ਮੁੜੇਗਾ।
ਆਜੋ ਆਜੋ, ਤੁਹਾਨੂੰ ਦੇਖ ਲੈਣਾ ਕਿੰਨੇ ਕੁ ਪਾਣੀ 'ਚ ਦੇ ਤੁਸੀਂ। ਤੁਸੀਂ ਮੈਨੂੰ ਲੋਬੀ ਕਿੱਦਾਂ ਭੇਜੋਗੇ, ਦੱਸੋ ਕਿੱਦਾਂ ਭੇਜੋਗੇ, ਹੈਂ?
ਐਦਾਂ ਭੇਜਾਂਗੇ ਪੁੱਤ, ਲੱਗ ਗਿਆ ਪਤਾ ਹੁਣ?
ਹਾਂ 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 ਹਾਂ, ਲੱਗ ਗਿਆ ਪਤਾ।
ਯਾਰ ਥੱਲੇ ਪਤਾ ਨਹੀਂ ਕਿਹੜਾ ਜਾਂਦਾ ਪਿਆ ਡੱਬਾ ਜਾਂ ਲੁੱਟਣ। ਚਲੋ ਕੋਈ ਨਾ, ਇਹ ਸਾਲੇ ਦੇ ਮੈਂ ਲੱਥੇ ਛੱਡਣਾ, ਭੈਣ ਦੇ ਲੱਕੜ ਨੂੰ ਡਾਡੂ ਵੀ ਹੈ ਨੀਗਾ। ਇਹ ਹੁਣ ਦੱਸ ਭੈਣ ਦਿਆ ਵੀਰਾ।
ਮੈਂ ਕੀ ਦੱਸਾਂ ਤੈਨੂੰ, ਤੈਨੂੰ ਕਿਸੇ ਸਿਆਣੇ ਨੇ ਸਿਖਾਇਆ ਨਹੀਂ ਕਿ ਨਿਹੱਥੇ ਤੇ ਵਾਰ ਨਹੀਂ ਕਰੀਦਾ?
ਉਹ ਭਰਾਵਾ, ਮੈਂ ਵੀ ਨਿਹੱਥਾ ਹੀ ਆ, ਮੈਂ ਤਾਂ ਤੇਰੇ ਲਫੇੜੇ ਹੀ ਮਾਰੇ ਨੇ, ਮੈਂ ਕਿਹੜੀ ਗੋਲੀ ਮਾਰੀ ਐ। ਚੱਲ ਕੋਈ ਗੱਲ ਨਹੀਂ, ਹੁਣ ਖਾ ਗੋਲੀ, ਉਹ ਵੀ ਪੀੜ ਦੀ। ਗਾਇਸ ਯਾਰ ਮੈਨੂੰ ਲੱਗਦਾ ਹੈ ਸਾਹਮਣੇ ਵਾਲੀ ਸਾਈਡ ਤੇ ਬੰਦੇ ਆ। ਉਹ ਭੈਣ ਦੀ ਸਰੀ, ਆਹ ਕਿਹੜਾ ਪੇਲ ਗਿਆ ਆਪਣੇ 3 ਨੰਬਰ ਨੂੰ। ਚੱਲ ਵੀ ਭੈਣ ਦਿਆ ਲੱਕੜਾ, ਤੂੰ ਸਾਡੇ 3 ਨੰਬਰ ਦਾ ਕਚੁੰਬਰ ਕੱਢਤਾ, ਤੇਰਾ ਤਾਂ ਪੁੱਤ ਮੈਂ ਕੱਢਾਂਗਾ।
ਤੇ ਹੁਣ ਤੇਰਾ ਮੈਂ ਕੱਢਾਂਗਾ। ਆ ਗਈ ਹੁਣ ਬਦਲਾ ਲੈਣ ਮੈਂ।
ਚੱਲ ਫਿਰ ਪਹਿਲਾਂ ਹੋ ਕੋਡਾ। ਭੈਣ ਦਿਆ ਵੀਰਾ, ਬਦਲਾ ਲੈਣ ਆਇਆ, ਖੁਦ ਦਾ ਪੁੜਾ ਬਦਲਾ ਬੈਠਾ। ਚਲੋ ਕੋਈ ਨਾ, ਹੁਣ ਥੱਲੜੇ ਦੇ ਵੀ ਪੁੜੇ ਕੁੱਟਣੇ। ਉਹ ਭੈਣ ਦੀ ਸਰੀ ਬਚ ਗਿਆ। ਚਲੋ ਕੋਈ ਨਾ, ਇਹਨੂੰ ਵੀ ਲੋਬੀ ਭੇਜਦੇ ਆ। ਲੈ ਸਾਲਾ ਫੇਰ ਬਚ ਗਿਆ। ਕੀ ਗੱਲ ਭੈਣ ਦਿਆ ਵੀਰਾ, ਪੁੜਿਆਂ ਦੇ ਪੱਥਰ ਬੰਨ ਕੇ ਆਇਆ?